NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪਿਛਲੇ ਕਈ ਮਹੀਨਿਆਂ ਤੋਂ ਦੇਸ਼ ਭਰ ਵਿੱਚ ਇਹ ਚਰਚਾ ਚੱਲ ਰਹੀ ਸੀ ਕਿ ਆਉਣ ਵਾਲੀ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਪਝੱਤਰ ਸਾਲ ਦੇ ਹੋ ਜਾਣਗੇ ਤੇ ਰਾਸ਼ਟਰੀ ਸਵੈ ਸੰਘ ਦਾ ਅਸੂਲ ਹੈ ਕਿ ਜੋ ਵੀ ਵਿਅਕਤੀ ਸੰਘ ਅਤੇ ਸਿਆਸਤ ਵਿੱਚ ਆਪਣੇ ਪਝੱਤਰ ਸਾਲ ਪੂਰੇ ਕਰ ਲੈਂਦਾ ਹੈ, ਉਸ ਦੀ ਸੰਘ ਅਤੇ ਸਿਆਸਤ ਵਿੱਚੋਂ ਛੁੱਟੀ ਕਰ ਦਿੱਤੀ ਜਾਂਦੀ ਹੈ। ਪਰ ਸ਼੍ਰੀ ਨਰਿੰਦਰ ਮੋਦੀ ਪਝੱਤਰ ਸਾਲ ਉਮਰ ਦੇ ਹੋ ਕੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਰਹਿਣਗੇ। ਇਹ ਵਿਚਾਰ ਆਮ ਆਦਮੀ ਪਾਰਟੀ ਦੇ ਰਵਿੰਦਰਪਾਲ ਸਿੰਘ ਪਾਲੀ, ਨਿਰਦੇਸ਼ਕ Punjab State Container and Warehousing Corporation ਨੇ ਕਹੇ। ਉਹਨਾਂ ਦੱਸਿਆ ਕਿ ਸ਼੍ਰੀ ਮੋਦੀ ਦਾ ਸਤਾਰਾਂ ਸਤੰਬਰ ਨੂੰ ਪਝੱਤਰਵਾਂ ਜਨਮ ਦਿਨ ਸੀ। ਆਰਐਸਐਸ ਦੇ ਮੁਖੀ ਸ਼੍ਰੀ ਮੋਹਨ ਭਾਗਵਤ ਪਿਛਲੇ ਲੰਬੇ ਸਮੇਂ ਤੋਂ ਮੀਡੀਆ ਵਿੱਚ ਇਹ ਗੱਲ ਆਮ ਕਹਿੰਦੇ ਸੁਣੇ ਜਾ ਸਕਦੇ ਸਨ ਕਿ ਸੰਘ ਅਤੇ ਸਿਆਸਤ ਵਿੱਚ ਜੋ ਵੀ ਵਿਅਕਤੀ ਆਪਣੇ ਪਝੱਤਰ ਸਾਲ ਪੂਰੇ ਕਰ ਲੈਂਦਾ ਹੈ, ਉਸ ਨੂੰ ਸੰਘ ਦੀ ਅਤੇ ਸਿਆਸੀ ਜ਼ਿੰਮੇਵਾਰੀ ਛੱਡਣੀ ਪੈਂਦੀ ਹੈ। ਪਾਰਟੀ ਵਿੱਚ ਬੈਠੇ ਕਈ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਵਰਗੇ ਸੀਨੀਅਰ ਲੀਡਰ ਜੋ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖਦੇ ਹੀ ਰਹਿ ਗਏ, ਜਿਨ੍ਹਾਂ ਨੂੰ ਪਝੱਤਰ ਸਾਲ ਦੀ ਉਮਰ ਹੋਣ ਤੇ ਘਰ ਬਿਠਾ ਦਿੱਤਾ ਗਿਆ ਸੀ। ਸ਼੍ਰੀ ਭਾਗਵਤ ਦੇ ਆਏ ਇਹਨਾਂ ਬਿਆਨਾਂ ਤੇ ਭਾਜਪਾ ਹਾਈ ਕਮਾਂਡ ਵਿੱਚ ਨਵੀਂ ਚਰਚਾ ਛੇੜ ਦਿੱਤੀ ਸੀ। ਪਾਰਟੀ ਵਿੱਚ ਬੈਠੇ ਸ਼੍ਰੀ ਨਿਤਿਨ ਗਡਕਰੀ ਅਤੇ ਯੂਪੀ ਦੇ ਮੁੱਖ ਮੰਤਰੀ ਸ਼੍ਰੀ ਨਰਿੰਦਰ ਆਦਿੱਤਿਆ ਨਾਥ ਯੋਗੀ ਵਰਗੇ ਸੀਨੀਅਰ ਲੀਡਰਾਂ ਨੇ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖਦੇ ਨਵੇਂ ਚਿੱਟੇ ਕੁੜਤੇ ਪਜਾਮੇ ਸਵਾ ਲਏ ਸਨ। ਸ਼੍ਰੀ ਮੋਦੀ ਤੋਂ ਬਾਅਦ ਸ਼੍ਰੀ ਗਡਕਰੀ ਅਤੇ ਸ਼੍ਰੀ ਜੋਗੀ ਨੂੰ ਸ਼੍ਰੀ ਭਾਗਵਤ ਦੇ ਕਾਫੀ ਨੇੜੇ ਮੰਨਿਆ ਜਾਂਦਾ ਸੀ। ਇਹਨਾਂ ਦੋਨਾਂ ਲੀਡਰਾਂ ਵਿੱਚੋਂ ਇੱਕ ਦੇ ਪ੍ਰਧਾਨ ਮੰਤਰੀ ਬਣਨ ਦੀ ਚਰਚਾ ਦੇਸ਼ ਦੇ ਕੋਨੇ-ਕੋਨੇ ਵਿੱਚ ਚੱਲ ਰਹੀ ਸੀ, ਪਰ ਪਿਛਲੇ ਦਿਨੀ ਸ਼੍ਰੀ ਭਾਗਵਤ ਨੇ ਮੀਡੀਆ ਵਿੱਚ ਬਿਆਨ ਦਿੱਤਾ ਸੀ ਕਿ ਸੰਘ ਵਿੱਚ ਅਜਿਹੇ ਕੋਈ ਨਿਯਮ ਨਹੀਂ ਹਨ, ਜੋ ਵਿਅਕਤੀ ਪਝੱਤਰ ਸਾਲ ਦਾ ਹੋ ਜਾਵੇਗਾ ਤਾਂ ਉਹ ਵੀ ਉਹ ਆਪਣੇ ਅਹੁਦੇ ਤੇ ਬਣਿਆ ਰਹੇਗਾ। ਸਰਦਾਰ ਪਾਲੀ ਨੇ ਦੱਸਿਆ ਕਿ ਸ਼੍ਰੀ ਮੋਦੀ ਸਿਆਸੀ ਤੌਰ ਤੇ ਇੰਨੇ ਤਾਕਤਵਰ ਹਨ, ਜਿਨ੍ਹਾਂ ਅੱਗੇ ਆਰਐਸਐਸ ਮੁਖੀ ਸ਼੍ਰੀ ਭਾਗਵਤ ਨੂੰ ਝੁੱਕ ਕੇ ਆਪਣਾ ਫੈਸਲਾ ਵਾਪਸ ਲੈਣਾ ਪਿਆ।